ਜ਼ਮਾਨਾ ਹਾਈਟੈਕ ਹੁੰਦਾ ਜਾ ਰਿਹਾ ਔਰ ਕੁਝ ਅਜਿਹੀਆਂ ਚੀਜ਼ਾਂ ਜਿਹੜੀਆਂ ਸਾਡੇ ਵਿਰਸਾ, ਸਾਡੇ ਸੱਭਿਆਚਾਰ ਦਾ ਪ੍ਰਤੀਕ ਹੁੰਦੀਆਂ ਸਨ, ਉਹ ਅਲੋਪ ਹੁੰਦੀਆਂ ਜਾ ਰਹੀਆਂ ਨੇ।
ਇਹ ਤੇ ਵਾਹਵਾ ਚਿਰ ਮੈਨੂੰ ਕਾਫੀ ਬਹੁਤ ਚਿਰ ਹੋ ਗਿਆ। ਉਦੋਂ ਵੀ ਹੋਣਾ ਘੱਟ ਤੋਂ ਘੱਟ ਜਦੋਂ ਦਰਬਾਰ ਸਾਹਿਬ ਦੀ ਲੜਾਈ ਲੜੂਈ ਉਦੋਂ ਦੇ ਉ- ਉਦੋਂ ਦੇ ਅਸੀਂ ਲੱਗ
ਹਾਂਜੀ ਹਾਂਜੀ ਉਦੋਂ ਦੇ ਕਰਨ ਦੇ।
ਯਾਨੀ ਤੀਹ ਚਾਲੀ ਸਾਲ ਹੋ ਗਏ, ਚਾਲੀ ਸਾਲ
ਹਾਂ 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 ਹਾਂਜੀ ਹਾਂਜੀ। ਦਵਾਈ ਵੀ ਚੱਲਦੀ ਆ, ਕੋਈ ਆਸਰਾ ਹੋਵੇ ਚੱਲ ਬੰਦਾ ਕੋਈ ਕਿਸੇ ਬੰਨੇ ਨੂੰ। ਉਹ ਨਿਆਣੇ ਕਰਦੇ ਆ ਆਪਣਾ ਦਿਹਾੜੀ ਲੱਪਾ ਆਪਣਾ ਵਿਚਾਰਾ ਕਰਦੇ ਆ। ਹੁਣ ਕੀ ਕਰ ਸਕਣੇ ਉਹਨਾਂ ਨੂੰ ਨਾ ਬੱਚਿਆਂ ਵੱਟ ਲਓ ਤੇ ਭਾਵੇਂ ਦੋ ਸੌ ਤਿੰਨ ਸੌ ਵੱਟ ਲਏ, ਵੱਟੇ ਤੇ ਭਾਵੇਂ ਕੁਛ ਵੀ ਨਹੀਂ ਵੱਟਿਆ ਜਾਂਦਾ, ਗਾਹਕ ਪਵੇ ਤੇ ਫਿਰ ਤੇ ਭਾਵੇਂ।
ਗਾਹਕ ਆਉਣ ਤੇ
ਹਾਂਜੀ ਹਾਂਜੀ।
ਤੇ Microwave ਦੇ ਵਿੱਚ ਭੁੰਨਦੇ ਬੱਚੇ ਨਿਆਣੇ ਦਬਦਾ ਦਾਣੇ ਤੇ ਉਹ ਖਾ ਲੈਂਦੇ ਆ ਫੁੱਲੇ, ਜਿਹਨੂੰ Popcorn ਕਹਿ ਦਿੰਦੇ ਆ। ਆਹ ਹੁਣ ਤੁਸੀਂ ਫੁੱਲੇ ਚੱਬੇ ਆ, ਖਾ ਕੇ ਵੇਖੋ ਸਵਾਦ ਇਹਦਾ, ਨਾ ਕੋਈ ਲੂਣ ਆ ਨਾ ਕੋਈ ਆ ਆ ਫੁੱਲੇ ਆ, ਉਹਨੂੰ ਫੁੱਲੇ ਪੰਜਾਬੀ ਦੇ ਵਿੱਚ ਜਿਹੜੇ ਅਸੀਂ ਸ਼ੁੱਧ ਪੰਜਾਬੀ ਦੇ ਆਪਾਂ ਫੁੱਲੇ ਕਹਿੰਦੇ ਸੀ, ਉਹ ਆ, ਨਾਲ ਚੌਲ ਆ।
ਮਤਲਬ Popcorn ਦਾ ਸਹੀ ਇਤਿਹਾਸ ਆ ਹੈ। ਪੰਜਾਬ ਦਾ ਇੱਕ ਅਮੀਰ ਵਿਰਸਾ ਅਤੇ ਸੱਭਿਆਚਾਰ ਹੈ, ਪਰ ਸਮੇਂ ਦੇ ਨਾਲ ਨਾਲ ਜ਼ਮਾਨਾ ਹਾਈਟੈਕ ਹੁੰਦਾ ਜਾ ਰਿਹਾ ਔਰ ਕੁਝ ਅਜਿਹੀਆਂ ਚੀਜ਼ਾਂ ਜਿਹੜੀਆਂ ਸਾਡੇ ਵਿਰਸਾ, ਸਾਡੇ ਸੱਭਿਆਚਾਰ ਦਾ ਪ੍ਰਤੀਕ ਹੁੰਦੀਆਂ ਸਨ, ਉਹ ਅਲੋਪ ਹੁੰਦੀਆਂ ਜਾ ਰਹੀਆਂ ਨੇ। ਤੋਂ ਅੱਜ ਸੜਕ ਤੇ ਲੰਘਦਿਆਂ ਅੰਮ੍ਰਿਤਸਰ ਦੇ ਪਿੰਡ ਦਬੁਰਜੀ ਵਿਖੇ ਇੱਕ ਮਾਤਾ ਦਿਖਾਈ ਦਿੱਤੀ ਜੋ ਭੱਠੀ ਤੇ ਮੱਕੀ ਦੇ ਦਾਣੇ ਜਿਹੜੀ ਹੈ ਉਹ ਭੁੰਨ ਰਹੀ ਹੈ। ਇੱਕ ਅਲੋਪ ਹੁੰਦਾ ਜਾ ਰਿਹਾ ਸਾਡਾ ਵਿਰਸਾ, ਜਿਸ ਨੂੰ ਦੇਖ ਕੇ ਸਹਿਜੇ ਹੀ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਕਿ ਕਿਸ ਤਰ੍ਹਾਂ ਦੇ ਨਾਲ ਇਸ ਇਹੋ ਜਿਹੀਆਂ ਭੱਠੀਆਂ ਤੇ ਹੀ ਦਾਣੇ ਭੁੰਨੇ ਜਾਂਦੇ ਸਨ ਜਾਂ ਚਾਹ ਬਣਾਈ ਜਾਂਦੀ ਸੀ ਜਾਂ ਦੁੱਧ ਘਰਾਂ 'ਚ ਹਾਰੇ ਹੁੰਦੇ ਸੀਗੇ। ਇਹ ਇਹ ਸਾਡਾ ਵਿਰਸਾ ਸੀ ਜਿਸ ਦੀ ਅੱਜ ਇੱਕ ਰਹਿੰਦ ਖੂੰਹਦ ਕਹਿ ਸਕਦੇ, ਇੱਕ ਛੋਟਾ ਜਿਹਾ ਚਿੰਨ੍ਹ ਅੱਜ ਨਜ਼ਰ ਆਇਆ ਹੈ ਅੰਮ੍ਰਿਤਸਰ ਜਲੰਧਰ ਹਾਈਵੇ ਤੇ ਸਥਿਤ ਪਿੰਡ ਦਬੁਰਜੀ ਵਿਖੇ, ਜਿੱਥੇ ਕਾਫੀ ਬਜ਼ੁਰਗ ਮਾਤਾ ਜਿਹੜੀ ਸੜਕ ਦੇ ਕਿਨਾਰੇ ਮੱਕੀ ਦੇ ਦਾਣੇ ਤੇ ਚੌਲ ਭੁੰਨ ਕੇ ਆਪਣਾ ਗੁਜ਼ਾਰਾ ਕਰ ਰਹੀ ਹੈ। ਬੜੀ ਦੁਰਲਭ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕਮਲਾ।
ਮਾਤਾ ਜੀ, ਪਰਿਵਾਰ 'ਚ ਕੌਣ ਕੌਣ ਹੈ?
ਹੈਗੇ ਮੇਰੇ ਤਿੰਨ ਕਾਕੇ, ਇੱਕ ਗੁੜੀਆ। ਗੁੜੀਆ ਵੀ ਵਿਆਹੀ ਆ, ਆਪ ਹੀ ਵਿਆਹੀ ਆ ਤੇ ਬੇਟੀ।
ਮਾਤਾ ਜੀ, ਇਹ ਕੰਮ ਕਿੰਨੇ ਸਾਲਾਂ ਤੋਂ ਕਰ ਰਹੇ ਹੋ ਤੁਸੀਂ? ਕਦੋਂ ਤੋਂ?
ਇਹ ਤੇ ਵਾਹਵਾ ਚਿਰ ਮੈਨੂੰ ਕਾਫੀ ਬਹੁਤ ਚਿਰ ਹੋ ਗਿਆ।
ਅੰਦਾਜ਼ਾ ਕੋਈ?
ਉਦੋਂ ਵੀ ਹੋਣਾ ਘੱਟ ਤੋਂ ਘੱਟ ਜਦੋਂ ਦਰਬਾਰ ਸਾਹਿਬ ਦੀ ਲੜਾਈ ਲੜੂਈ ਉਦੋਂ ਦੇ ਉ- ਉਦੋਂ ਦੇ ਅਸੀਂ ਲੱਗ
ਹਾਂਜੀ ਹਾਂਜੀ ਉਦੋਂ ਦੇ ਕਰਨ ਦੇ।
ਯਾਨੀ ਤੀਹ ਚਾਲੀ ਸਾਲ ਹੋ ਗਏ, ਚਾਲੀ ਸਾਲ।
ਹਾਂ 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 ਹਾਂਜੀ ਹਾਂਜੀ, ਇੰਨਾ ਕੁ ਚਿਰ ਹੋ ਚੱਲਿਆ।
ਅੱਜ ਕੱਲ੍ਹ ਇਹ ਕਿਤੇ ਲੱਭਦੀ ਨਹੀਂ ਭੱਠੀ, ਕੀ ਗੱਲ ਹੈ?
ਹਾਂਜੀ ਭਾਜੀ, ਫਿਰ ਮਿਹਨਤ ਤਾਂ ਕਰਨੀ ਤਾਂ ਪੈਣੀ, ਮਿਹਨਤ ਕਰਨੀ।
ਹੁਣ ਇਹਨਾਂ ਦੀ ਥਾਂ ਹਾਈਟੈਕ Microwave ਤੇ ਹੋਰ ਮਸ਼ੀਨਾਂ,
ਹਾਂਜੀ ਹਾਂਜੀ ਉਹਨਾਂ ਦੇ ਵਿੱਚ Popcorn ਭੁੰਨ ਲਏ, ਟਾਈਮ ਲਾ ਦਿਓ ਤੀਹ ਸੈਕਿੰਡ
ਹਾਂਜੀ ਹਾਂ
ਗੈਸ ਸਿਲੰਡਰਾਂ ਨੇ ਲੈ ਲਈ।
ਦੇ।
ਹਾਂਜੀ ਹਾਂਜੀ। ਹੁਣ ਸਾਰੇ ਕੁਛ ਇੱਦਾਂ ਹੀ ਕਰੀ ਜਾਂਦੇ, ਹੁਣ ਕੀ ਕਰੀਏ, ਮਿਹਨਤ ਕਰੀਏ, ਬਾਲਣ ਲਿਆਈਦਾ, ਰੁੱਗ ਲਿਆ ਕੇ ਭੱਠੀ ਮਿਹਨਤ ਕਰ ਲੈਂਦੇ, ਗੁਜ਼ਾਰਾ ਟਾਈਮ ਪਾਸ ਕਰ
ਹਾਂਜੀ ਹਾਂਜੀ।
ਕੰਮ ਔਖਾ ਵੈਸੇ,
ਲਈ। ਔਖਾ ਹੀ ਹੈ ਭਾਜੀ, ਕੀ ਕੀ ਰੋਟੀ ਤਾਂ ਖਾਣੀ ਹੈ।
ਇੰਨੀ ਤਪਦੀ ਗਰਮੀ ਹੈ, ਸੜਕ ਦੇ ਕਿਨਾਰੇ ਬੈਠੇ ਹੋ, ਪਰ ਰੋਟੀ ਵਾਸਤੇ ਸਭ ਕੁਝ ਕਰਨਾ ਪੈਂਦਾ।
ਰੋਟੀ ਪਾਣੀ ਸਭ ਕੁਝ ਭਾਜੀ ਕਰਨਾ ਪੈਂਦਾ, ਕੀ ਬਣਾਉਣਾ।
ਪਰ ਹੌਸਲੇ ਬੁਲੰਦ ਵੀ ਆਪਣੇ ਵਾਸਤੇ ਕਰਨਾ,
ਹਾਂਜੀ, ਹੋਰ ਕੀ ਕਰੀਏ, ਕੋਈ ਦਵਾਈ ਵੀ ਚੱਲਦੀ ਆ, ਕੋਈ ਆਸਰਾ ਹੋਵੇ ਚੱਲ ਬੰਦਾ ਕੋਈ ਕਿਸੇ ਬੰਨੇ ਨੂੰ। ਉਹ ਨਿਆਣੇ ਕਰਦੇ ਆ ਆਪਣਾ ਦਿਹਾੜੀ ਲੱਪਾ ਆਪਣਾ ਵਿਚਾਰਾ ਕਰਦੇ ਆ। ਹੁਣ ਕੀ ਕਰ ਸਕਣੇ ਉਹਨਾਂ ਨੂੰ ਨਾ ਬੱਚਿਆਂ ਨੂੰ।
ਪਰ ਜਿੰਨੇ ਘਰ 'ਚ ਜੀ ਸਾਰਿਆਂ ਨੂੰ ਕੰਮ ਕਰਨਾ ਪੈਂਦਾ ਹੈ, ਫਿਰ ਮਹਿੰਗਾਈ ਬਹੁਤ ਹੈ।
ਹਾਂ ਸਾਰੇ ਹਾਂ ਸਾਰੇ ਕਰਦੇ ਵਿਚਾਰੇ।
ਕਿੰਨੇ ਕੁ ਪੈਸੇ ਵੱਟ ਲੈਂਦੇ ਹੋ ਦਿਹਾੜੀ 'ਚ?
ਵੱਟ ਲਓ ਤੇ ਭਾਵੇਂ ਦੋ ਸੌ ਤਿੰਨ ਸੌ ਵੱਟ ਲਏ, ਵੱਟੇ ਤੇ ਭਾਵੇਂ ਕੁਛ ਵੀ ਨਹੀਂ ਵੱਟਿਆ ਜਾਂਦਾ, ਗਾਹਕ ਪਵੇ ਤੇ ਫਿਰ ਤੇ ਭਾਵੇਂ।
ਗਾਹਕ ਆਉਣ ਤੇ।
ਹਾਂਜੀ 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 ਟਾਈਮ ਪਾਸ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ। ਪਰਮਜੀਤ ਸਿੰਘ ਜੀ।
ਭਾਜੀ, ਇਹ ਉਹ ਚੀਜ਼ ਜਿਹੜੀ ਲੋਪ ਹੁੰਦੀ ਜਾ ਰਹੀ, ਸਾਡਾ ਵਿਰਸੇ ਦੀ ਪਛਾਣ ਹੈ, ਇੱਕ ਛੋਟਾ ਜਿਹਾ ਚਿੰਨ੍ਹ ਹੈ।
ਹਾਂਜੀ ਭਾਜੀ, ਇਹ ਦਬੁਰਜੀ ਜੀ ਇੱਕ ਹੈਗੀ ਹੈ ਭੱਠੀ ਕਿ ਮਾਤਾ ਨੇ ਆਪਣਾ ਵਿਰਸਾ ਸਾਂਭ ਕੇ ਰੱਖਿਆ ਆ। ਇੱਕ ਤੇ ਆਪਣੀ ਰੋਜੀ ਰੋਟੀ ਚਲਾ ਰਹੀ ਹੈ ਤੂੰ, ਤੇ ਇੱਕ ਆਪਣਾ ਸਾਡਾ ਵਿਰਸਾ ਜਿਹੜਾ ਪੁਰਾਣਾ ਉਹਨੂੰ ਸਾਂਭ ਕੇ ਰੱਖਿਆ।
ਯਾਰ, ਨੌਜਵਾਨ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਐ ਪੁਰਾਣੇ ਸਮੇਂ 'ਚ ਹਰ ਗਲੀ ਹਰ ਮੋੜ 'ਚ ਭੱਠੀ ਵਿਕਦੀ ਸੀਗੀ।
ਨਾ ਨਾ ਜੀ ਨਾ, ਨਾ ਉਹ ਹੁਣ ਤੇ Microwave ਦੇ ਵਿੱਚ ਭੁੰਨਦੇ ਬੱਚੇ ਨਿਆਣੇ ਦਬ ਦਾ ਦਾਣੇ ਤੇ ਉਹ ਖਾ ਲੈਂਦੇ ਫੁੱਲੇ, ਜਿਹਨੂੰ Popcorn ਕਹਿ ਦਿੰਦੇ ਆ। ਆਹ ਹੁਣ ਤੁਸੀਂ ਫੁੱਲੇ ਚੱਬੇ ਆ, ਖਾ ਕੇ ਵੇਖੋ ਸਵਾਦ ਇਹਦਾ, ਨਾ ਕੋਈ ਲੂਣ ਆ ਨਾ ਕੋਈ ਆ ਫੁੱਲੇ ਆ, ਉਹਨੂੰ ਫੁੱਲੇ ਪੰਜਾਬੀ ਦੇ ਵਿੱਚ ਜਿਹੜੇ ਅਸੀਂ ਸ਼ੁੱਧ ਪੰਜਾਬੀ ਦੇ ਆਪਾਂ ਫੁੱਲੇ ਕਹਿੰਦੇ ਸੀ, ਉਹ ਆ, ਨਾਲ ਚੌਲ ਆ, ਸਸੌਲ ਵੀ ਬਣ ਜਾਂਦੇ।
ਮਤਲਬ Popcorn ਦਾ ਸਹੀ ਇਤਿਹਾਸ ਆ ਹੈ, ਇੱਥੋਂ ਸ਼ੁਰੂ ਹੋਈ ਸੀਗੇ ਬੋਲੇ।
ਤੇ ਵੇਖੋ ਇਹਨਾਂ ਨੂੰ ਖਾ ਕੇ ਵੇਖੋ, ਬਹੁਤ ਜ਼ਿਆਦਾ ਟੇਸਟੀ ਆ।
ਇਹ ਮਸ਼ੀਨਾਂ ਵਾਲੇ Popcorn ਦੇ ਸਾਹਮਣੇ ਕੁਝ ਨਹੀਂ ਹੈਗੇ ਜਿਹੜੇ।
ਨਾ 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 ਜੀ, ਉਹ ਤੇ ਐਵੇਂ ਹੀ ਇੱਕ ਫੈਂਸੀ ਹੋ ਗਈ ਆਈਟਮ ਹੋ ਗਈ, ਜਿੱਦਾਂ ਆਪਾਂ ਆਪਾਂ ਨਿਊਡਲ ਖਾਣ ਤੇ ਲੱਗ ਪਏ ਫਾਸਟ ਫੂਡ ਤੇ, ਉਦਾਂ ਹੀ ਇਹਦੇ ਤੇ ਆ ਜੀ ਲੱਗੇ।
ਪਰ ਇੱਕ ਗੱਲ ਹੈ ਕਿ ਜੇ ਜੇ, ਮਾਤਾ, ਤੁਸੀਂ ਤਾਂ ਇੱਥੋਂ ਦੇ ਰਹਿਣ ਵਾਲੇ, ਮੈਨੂੰ ਲੱਗਦਾ ਸੱਤਰ ਅੱਸੀ ਸਾਲ ਉਮਰ ਹੋਣੀ ਹੈ ਇਹਨਾਂ ਦੀ।
ਹਾਂਜੀ, ਇਹਨਾਂ ਦੀ ਸੱਤਰ ਅੱਸੀ ਸਾਲ ਦੇ, ਪਝੱਤਰ ਅੱਸੀ ਸਾਲ ਦੇ ਲਾਗੇ ਪਹੁੰਚ ਚੁੱਕੀ ਉਮਰ ਘੱਟੋ ਘੱਟ। ਇਹ 'ਚ, ਮੇਰੇ ਹਿਸਾਬ ਨਾਲ ਇਹਨਾਂ ਨੂੰ ਤੀਹ ਸਾਲ ਪੈਂਤੀ ਸਾਲ ਤੇ ਹੋ ਗਏ ਦਾਣੇ ਭੁੰਨਦੇ ਨੂੰ ਇੱਥੇ ਹੀ। ਹਾਂ, ਪਹਿਲਾਂ ਉਹ ਪਰਲੀ ਜਗ੍ਹਾ ਭੁੰਨਦੇ ਫਿਰ
ਪਰ ਇੱਕ ਇੱਕ ਅਸੀਂ ਜ਼ਰੂਰ ਅਪੀਲ ਕਰਾਂਗੇ ਦਰਸ਼ਕਾਂ ਨੂੰ ਕਿ ਇਹੋ ਜਿਹੇ ਜਿਹੜਾ ਸਾਡਾ ਵਿਰਸਾ ਸੰਭਾਲ ਕੇ ਬੈਠੇ ਬਜ਼ੁਰਗ ਮਾਤਾ, ਇਹਨਾਂ ਸਾਥ ਦੇਣਾ ਚਾਹੀਦਾ।
ਅਸੀਂ। ਮੈਂ ਅੱਗੇ ਵੀ ਦੋ ਤਿੰਨ ਵਾਰੀ ਮਾਤਾ ਦੀ ਵੀ ਆਪ ਵੀ ਖੁਦ ਵੀਡੀਓ ਬਣਾਈ ਆ ਕਿ ਸੋਸ਼ਲ ਮੀਡੀਆ ਤੇ ਵੀ ਪਾਈ ਆ ਕਿ ਜਦੋਂ ਤੁਸੀਂ ਜਲੰਧਰ ਤੋਂ ਆਉਂਦੇ ਹੋ ਤੇ ਗੋਲਡਨ ਗੇਟ ਤੋਂ ਪਹਿਲਾਂ ਪਿੰਡ ਦਬੁਰਜੀ ਪੈਂਦਾ, ਵੱਡਾ ਗੁਰਦੁਆਰਾ ਸਾਹਿਬ ਦੇ ਨਾਲ ਹੀ ਅਗਲੇ ਬੰਨੇ ਮਾਤਾ ਦੀ ਭੱਠੀ, ਜਿਹਨੂੰ ਮਰਜ਼ੀ ਪਿੰਡ ਦੇ ਵਿੱਚ ਪੁੱਛ ਲਓ। ਤੇ ਇੱਥੇ ਜ਼ਰੂਰ ਆਇਆ ਕਰੋ, ਉੱਦਾਂ ਵੀ ਵਿਚਾਰੀ ਦੀ ਹੈਲਪ ਕਰੋ ਕਿਉਂਕਿ ਨਹੀਂ ਹੈਗਾ ਕੋਈ।
ਤੇ ਨਾਲੇ ਖਾਸ ਤੌਰ ਤੇ ਆਪਣੇ ਬੱਚਿਆਂ ਨੂੰ ਇਹ ਭੱਠੀ ਦਿਖਾਓ, ਜਿਹੜਾ ਸਾਡਾ ਵਿਰਸਾ ਹੈ। ਇੱਕ ਤਾਂ ਬੱਚਿਆਂ ਨੂੰ ਵਿਰਸੇ ਤੋਂ ਜਾਣੂ ਕਰਾਓ ਤੇ ਦੂਜਾ ਇਸ ਪਝੱਤਰ ਅੱਸੀ ਅੱਸੀ ਸਾਲਾ ਬਜ਼ੁਰਗ ਮਾਤਾ ਜੋ ਆਪਣੇ ਅੱਜ ਵੀ ਇਸ ਉਮਰ ਦੇ ਵਿੱਚ ਵੀ ਆਪਣਾ ਢਿੱਡ ਭਰਨ ਦੇ ਲਈ, ਆਪਣੀ ਦੋ ਰੰਗ ਦੀ ਰੋਟੀ ਖਾਣ ਦੇ ਲਈ, ਕਮਾਉਣ ਦੇ ਲਈ ਅੱਜ ਤਪਦੀ ਗਰਮੀ 'ਚ ਸੜਕ ਦੇ ਕਿਨਾਰੇ ਬੈਠੀ ਭੱਠੀ ਚਲਾ ਰਹੀ ਹੈ, ਤਾਂ ਇਸ ਦਾ ਵੀ ਸਾਥ ਦਈਏ, ਇਸ ਦਾ ਵੀ ਸਹਿਯੋਗ ਦਈਏ ਤਾਂ ਜੋ ਇਹ ਰਹਿੰਦੀ ਉਮਰ ਤੱਕ ਇਸ ਕੰਮ ਦੇ ਨਾਲ ਜੁੜੀ ਰਹੇ ਤੇ ਸਾਡੀ ਇਹ ਨੌਜਵਾਨ ਪੀੜ੍ਹੀਆਂ ਨੂੰ ਪੰਜਾਬ ਦੇ ਵਿਰਸੇ ਤੋਂ ਜਾਣੂ ਕਰਵਾਉਂਦੀ ਰਹੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਦਬੁਰਜੀ।